ਜ਼ਿਆਦਾਤਰ ਕਣਕ ਸੁਪਰ ਸੀਡਰ ਦੇ ਨਾਲ ਬੀਜੀ ਹੈ ਤੇ ਸੁਪਰ ਸੀਡਰ ਵਾਲੇ ਵੀਰ ਜਿਹੜੀ ਕਣਕ ਕਰੰਡ ਹੋਈ ਹੈ ਉਹਦੇ ਬਾਰੇ ਗੱਲ ਕਰ ਰਹੇ ਹੈ। ਸੁਪਰ ਸੀਡਰ ਵਾਲੀ ਕਣਕ ਕਰੰਡ ਘੱਟ ਮੰਨਦੀ ਹੈ। ਆਮ ਤੌਰ ਤੇ ਉਹਦਾ ਸਿਆੜ ਖੁੱਲ੍ਹਾ ਹੁੰਦਾ, ਪਰੰਤੂ ਫਿਰ ਵੀ ਜਿੱਥੇ ਕਿਤੇ ਅੱਗ ਲਾ ਕੇ ਬੀਜਿਆ, ਖੇਤ ਦੇ ਵਿੱਚ ਦੂਰ ਦੀ ਤਵੀਆਂ ਮਾਰ ਕੇ ਸੁਪਰ ਸੀਡਰ ਚਲਾਇਆ, ਤੇ ਉੱਥੇ ਹੋ ਸਕਦਾ ਕਿ ਕਰੰਡ ਉਹ ਮੰਨ ਜਾਵੇ। ਜੇਕਰ ਸੁਪਰ ਸੀਡਰ ਕਰੰਡ ਮੰਨਦਾ ਹੈ ਤਾਂ ਉਸ ਖੇਤ ਦੇ ਵਿੱਚ ਆਪਾਂ ਸੁਹਾਗਾ ਚਲਾ ਰਹੇ ਹਾਂ, ਚਲਾ ਸਕਦੇ ਹਾਂ, ਸੁਹਾਗੇ ਨਾਲ ਕਰੰਡ ਟੁੱਟ ਸਕਦੀ ਹੈ। ਨੰਬਰ 2 ਤੇ ਆਪਾਂ ਉਸ ਖੇਤ ਦੇ ਵਿੱਚ ਹੈਰੋਂ ਜਾਂ ਤਵੀਆਂ ਬੰਦ ਕਰਕੇ ਚਲਾ ਦਈਏ, ਕਰੰਡ ਵਧੀਆ ਭੱਜ ਜਾਂਦੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਜੇ ਤੁਹਾਨੂੰ ਲੱਗਦਾ ਹੈ ਕਿ ਅਸੀਂ ਇਹ ਨਹੀਂ ਕਰਨਾ, ਤੁਸੀਂ ਜ਼ੀਰੋ ਡਰਿਲ ਖੇਤ ਚਲਾ ਸਕਦੇ ਹੋ ਆੜੇ ਲੋਟ ਤੇ। ਇਸ ਲੋਟ ਤੇ ਕਣਕ ਬੀਜੀ ਹੈ, ਇਸ ਲੋਟ ਤੇ ਚਲਾ ਦੇਵੋ ਤੇ ਉਹਦੇ ਨਾਲ ਕਰੰਡ ਭੰਨੀ ਜਾਂਦੀ ਹੈ। ਤੁਹਾਨੂੰ ਲੱਗਦਾ ਕਿ ਮੇਰਾ ਦਾਣਾ ਤਾਂ ਮੂੰਹ ਤੇ ਆ ਗਿਆ, ਕਣਕ ਉੱਗਣ ਦੇ ਮੂੰਹ ਦੇ ਨੇੜੇ ਆਈ ਹੈ, ਤੇ ਇਹਦਾ ਮਤਲਬ ਕਿ ਜਦੋਂ ਇਹ ਕੰਮ ਕਰੋਗੇ ਤਾਂ ਕਣਕ ਟੁੱਟੂਗੀ ਵੀ, ਤਾਂ ਫਿਰ ਜ਼ੀਰੋ ਡਰਿਲ ਦੇ ਵਿੱਚ 10-15 ਕਿਲੋ ਬੀ ਵੀ ਪਾ ਸਕਦੇ ਹੋ। ਜੇ ਕਣਕ ਥੋੜ੍ਹੀ ਜਿਹੀ ਥੱਲੇ ਹੀ ਹੈ, ਥੱਲੇ ਹੀ ਟੰਗੂਰ ਵੱਜਿਆ, ਤਾਂ ਤੁਸੀਂ ਕਰੰਡ ਭੰਨ ਦਿਓ ਤਾਂ ਵਧੀਆ ਤਰੀਕੇ ਦੇ ਨਾਲ ਕੰਮ ਚੱਲ ਜਾਏਗਾ। ਬਾਕੀ ਆਹ ਵਿਚਾਰ ਵੀ ਸਹੀ ਹੈ। ਕਈ ਕਿਸਾਨ ਵੀਰ ਕਹਿ ਰਹੇ ਕਿ ਬੱਕਰੀਆਂ ਦਾ ਇੱਜੜ ਜਿਹੜਾ ਹੈਗਾ ਇਸ ਤਰ੍ਹਾਂ ਤੇ ਇਸ ਤਰ੍ਹਾਂ ਕਰਕੇ ਲੰਘਾ ਦਿਓ, ਜਿਹੜੇ ਪਿੰਡ 'ਚ ਹੈਗਾ ਉਹ ਗੇੜਾ ਲਵਾ ਸਕਦਾ, ਉਹਦੇ ਨਾਲ ਕਰੰਡ ਵਧੀਆ ਭੰਨ ਜਾਂਦੀ ਹੈ, ਇਹ 'ਚ ਕੋਈ ਦਿੱਕਤ ਨਹੀਂ ਹੈਗੀ। ਕਰਾਂਡਾ ਫੇਰ ਸਕਦੇ ਹੋ, ਕਰੰਡ ਵਧੀਆ ਭੱਜ ਜਾਂਦੀ ਹੈ, ਕੋਈ ਦਿੱਕਤ ਨਹੀਂ ਹੈਗੀ। ਤੇ ਆਹ ਤਿੰਨ ਚਾਰ ਚੀਜ਼ਾਂ ਕਰਕੇ ਆਪਾਂ ਕਰੰਡ ਭੰਨ ਸਕਦੇ ਹਾਂ, ਕਣਕ ਵਧੀਆ ਹੋ ਜਾਏਗੀ, ਘਬਰਾਓ ਨਾ।